ਮੁਸ਼ਕਲ ਦੇ ਇਸ ਸਫ਼ਰ ਦੇ ਵਿੱਚ ਅੱਜ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਕਿ ਪੰਜਾਬੀ ਕਿਵੇਂ ਪੰਜਾਬੀਆਂ ਵਾਸਤੇ ਖੜਦੇ ਨੇ। ਉਸ ਦੀ ਇੱਕ ਜ਼ਿੰਦਾ ਦਿਲ ਤਸਵੀਰ ਇਸ ਵੇਲੇ ਤੁਹਾਡੇ ਸਾਹਮਣੇ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਇਲਾਕੇ ਦੇ ਹੀ ਨੌਜਵਾਨ ਜਿਹੜੇ ਨੇ ਇਸ ਵੇਲੇ ਆਪਣੇ ਇਲਾਕੇ ਦੇ ਲੋਕਾਂ ਦੀ ਸੇਵਾ ਕਰ ਰਹੇ ਨੇ ਤੇ ਜੈਕਾਰੇ ਜਿਹੜੇ ਨੇ ਛੱਡੇ ਜਾ ਰਹੇ ਨੇ। ਸਤਿ ਸ੍ਰੀ ਅਕਾਲ।
ਸੋ ਨਿਹਾਲ। ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਤੁਸੀਂ ਵੇਖੋ, ਅਸੀਂ ਇਸ ਵੇਲੇ ਜਾ ਰਹੇ ਹਾਂ ਇੱਕ ਪਿੰਡ ਦੇ ਵਿੱਚ, ਕੋਟ ਰਜਦਾ ਪਿੰਡ ਦਾ ਨਾਮ ਹੈ। ਤਾਂ ਉੱਥੇ ਜਿਹੜਾ ਹੈ ਇਸ ਵੇਲੇ ਖਾਣ ਨੂੰ ਰਸਦ ਨਹੀਂ ਹੈ। ਤਾਂ ਉੱਥੇ ਤੁਸੀਂ ਦੇਖੋ ਕਿ ਨੌਜਵਾਨ ਵੀਰ ਇਸ ਵੇਲੇ ਆਪਣੀ ਜਿਹੜੇ ਟਰਾਲੀਆਂ ਦੇ ਵਿੱਚ ਜਾ ਰਹੇ ਨੇ ਤੇ ਪਾਣੀ ਵੀ ਤੁਹਾਨੂੰ ਦਿਖਾਵਾਂਗੇ ਕਿ ਪਾਣੀ ਕਿਸ ਕਦਰ ਚਾਰੋਂ ਪਾਸੇ ਹੈ। ਤਾਂ ਕਿਵੇਂ ਇਸ ਵੇਲੇ ਟਰੈਕਟਰ ਟਰਾਲੀ ਚੱਲ ਰਹੀ ਹੈ ਔਰ ਕਿਸ ਤਰੀਕੇ ਦੇ ਨਾਲ ਪੂਰਾ ਇਸ ਵੇਲੇ ਜਿਹੜੇ ਖੇਤ ਨੇ ਉਹ ਪੂਰੇ ਪਾਣੀ 'ਚ ਜਲਮਗਨ ਨੇ ਔਰ ਸਰਕਾਰ ਨਾਮ ਦੀ ਕੋਈ ਚੀਜ਼ ਨਹੀਂ ਹੈ ਇੱਥੇ। ਔਰ ਅਕਸਰ ਦਾਅਵੇ ਕੀਤੇ ਜਾਂਦੇ ਨੇ ਕਿ ਅਸੀਂ ਬਹੁਤ ਕੰਮ ਕਰ ਰਹੇ ਹਾਂ, ਲੇਕਿਨ ਉਸ ਦੀ ਤਸਵੀਰ ਤੁਸੀਂ ਵੇਖੋ, ਚਾਰੋਂ ਪਾਸੇ ਦੀ ਤਸਵੀਰ, ਚਾਰੋਂ ਪਾਸੇ ਦੀ ਤਸਵੀਰ ਅਸੀਂ ਤੁਹਾਨੂੰ ਸਾਂਝੀ ਕਰ ਰਹੇ ਹਾਂ। ਤਾਂ ਕਿਵੇਂ ਨੌਜਵਾਨ ਜਿਹੜੇ ਨੇ ਆਪਣੇ ਟਰੈਕਟਰ ਟਰਾਲੀਆਂ 'ਚ ਬੈਠ ਕੇ ਜਿਹੜਾ ਹੈ ਇਸ ਵੇਲੇ ਇੱਕ ਸਫ਼ਰ ਤੇ ਨਿਕਲੇ ਨੇ, ਜਿੱਥੇ ਕਿ ਆਪਣੇ ਹੀ ਪੰਜਾਬੀ ਜਿਹੜੇ ਨੇ ਉਹਨਾਂ ਦੀ ਮਦਦ ਜਿਹੜੀ ਹੈ ਇੱਥੇ ਕੀਤੀ ਜਾਏਗੀ। ਤਾਂ ਉਹਨਾਂ ਦੀ ਮਦਦ ਵਾਸਤੇ ਆਪਣੇ ਨਿਕਲੇ ਨੇ। ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ। ਹੋਰ ਵੀ ਟਰਾਲੀਆਂ ਇਸ ਵੇਲੇ ਤੁਸੀਂ ਆਪਣੀ ਟੀਵੀ ਸਕਰੀਨ ਤੇ ਦੇਖ ਰਹੇ ਹੋ ਕਿ ਜਿਹੜੇ ਕਿ ਨੌਜਵਾਨ ਮਦਦ ਕਰਕੇ ਆ ਰਹੇ ਨੇ। ਤਾਂ ਇਸ ਵੇਲੇ ਬੋਲੇ ਸੋ ਨਿਹਾਲ ਦੇ ਜੈਕਾਰੇ। ਤਾਂ ਤੁਸੀਂ ਦੇਖਿਆ ਕਿ ਕਿਵੇਂ ਜੋਸ਼ ਨੇ, ਚਾਹੇ ਇਸ ਵੇਲੇ ਸਮਾਂ ਬਹੁਤ ਮੁਸ਼ਕਲ ਹੈ, ਇਸ ਵੇਲੇ ਆਪਦਾ ਹੈ ਔਰ ਇਸ ਆਪਦਾ ਦਾ ਮੁਕਾਬਲਾ ਵੀ ਹੱਸ ਖੇਡ ਕੇ ਕਰ ਰਹੇ ਨੇ। ਕੁਝ ਲੋਕਾਂ ਨਾਲ ਗੱਲਬਾਤ ਕਰਾਂਗੇ। ਭਾਜੀ, ਕੀ ਕਹੋਗੇ?
ਨਾ ਪਾਸਾ ਜੇ ਖੱਬਾ ਨਾ ਸੱਜਾ, ਸਰਕਾਰ ਦਾ ਤੇ ਇੱਥੇ ਕੋਈ ਨਹੀਂ ਲੱਭਾ।
ਨੌਜਵਾਨ ਕਿਵੇਂ ਚਾਹੇ ਆਪਦਾ ਦਾ ਸਮਾਂ ਖੁਸ਼ੀ ਨਾਲ ਕਰ ਰਹੇ ਨੇ ਔਰ ਜੋਸ਼ ਨਾਲ ਕਰ ਰਹੇ, ਜੈਕਾਰਿਆਂ ਦੀ ਗੂੰਜ ਨਾਲ ਕਰ ਰਹੇ ਨੇ।
ਦੇਖੋ ਜੀ, ਇਹੀ ਤੇ ਪਾਵਰ ਹੈ ਪੰਜਾਬੀਆਂ ਦੇ ਵਿੱਚ, ਜਿਸ ਪਾਵਰ ਦੇ ਨਾਲ ਤੁਸੀਂ ਵੇਖ ਲਓ, ਅਸੀਂ ਇਸ ਵੇਲੇ 5-5 ਤੇ 4-4 ਫੁੱਟ ਪਾਣੀ ਚੋਂ ਲੰਘ ਰਹੇ ਹਾਂ। ਤੇ ਜੇ ਇਹ ਨੌਜਵਾਨ ਇਹ ਸੇਵਾ ਨਾ ਕਰਨ ਤੇ ਦੱਸੋ ਕੌਣ ਕਰੇਗਾ? ਅੱਜ ਉਹ ਪੰਜਾਬ ਜਿਹੜਾ ਚਾਈਨਾ 'ਚ ਜਾ ਕੇ ਜਿੱਥੇ ਜੰਗ ਹੋਣੀ ਉੱਥੇ ਪੰਜਾਬੀਆਂ ਨੇ ਜਾਣਾ, ਪਰ ਅੱਜ ਬੜੀ ਬਦਕਿਸਮਤੀ ਹੈ ਕਿ ਪੰਜਾਬ ਹੀ ਪੰਜਾਬ ਦਾ ਸਾਥ ਦੇ ਰਿਹਾ।
ਕੇਰਲ ਦੇ ਵਿੱਚ ਬਾੜ੍ਹ ਆਂਦੀ, ਪੰਜਾਬੀ ਸਭ ਤੋਂ ਅੱਗੇ।
ਸਭ ਤੋਂ ਅੱਗੇ। ਕੇਰਲ 'ਚ ਬਾੜ੍ਹ ਆਂਦੀ ਪੰਜਾਬੀ, ਬੰਬੇ 'ਚ ਕੋਈ ਆਪਦਾ ਆਂਦੀ ਸਭ ਤੋਂ ਅੱਗੇ, ਕਿਤੇ ਕੋਈ ਬਿਲਡਿੰਗ ਡਿੱਗਦੀ ਸਭ ਤੋਂ ਅੱਗੇ, ਤੋਂ ਅੱਗੇ। ਪਰ ਅੱਜ ਪਾਣੀ ਦੀ ਮਾਰ ਸਿਰਫ ਪੰਜਾਬ ਚੱਲ।